ਪਿੱਛੇ ਵੱਲੋਂ ਵੀ ਵਿਛਾ ਇਹਨੂੰ, ਪਿੱਛੇ ਵੱਲੋਂ ਵੀ ਵਿਛਾ।
ਉਹਦੇ ਮੇਰਾ ਦੀਦੀ ਉੱਪਰ ਆ ਦੀ। ਨਾ ਕਰ ਤੂੰ, ਨਾ ਛੱਡ ਉਹਨੂੰ, ਖੇਲਣ ਦੇ।
ਦਾਦੀ, ਇਹਨੂੰ ਪਿੱਛੇ ਵੱਲੋਂ ਵੀ।
ਸਤਿ ਸ਼੍ਰੀ ਅਕਾਲ ਕਰਾ ਲਾ। ਸਵਾਗਤ ਤਾਂ ਕਰਦੇ। ਤੇ ਸਵਾਗਤ ਆ ਤੁਹਾਡਾ ਮੇਰੇ ਬਲੌਗ ਦੇ ਵਿੱਚ।
ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਮੇਰਾ ਤੁਹਾਡੇ ਬਲੌਗ ਵਿੱਚ।
ਮੇਰਾ। ਚੱਲ ਏਦਾਂ ਹੀ ਚੱਲੂ।
ਹੋਰ ਕੀ ਆ।
ਸਹੀ ਆ, ਸਹੀ ਆ। ਕਿੱਦਾਂ ਦੇ ਲੱਗਦੇ, ਕਿੱਦਾਂ ਦੇ ਲੱਗਦੇ ਮੇਰੇ ਬਲੌਗ?
ਕਿੱਦਾਂ ਲੱਗਦੇ ਤੁਹਾਨੂੰ ਮੇਰੇ ਬਲੌਗ? ਚੰਗੇ ਵੀ ਲੱਗਦੇ ਕਿ ਨਹੀਂ?
ਸੂਟ ਕਿੱਦਾਂ ਲੱਗਦੇ?
ਕਿ ਮਾੜੇ ਹੀ ਲੱਗਦੇ ਆ?
ਸੂਟ ਕਿੱਦਾਂ ਦੇ ਲੱਗਦੇ ਆ ਜੀ?
ਸੂਟਾਂ ਦੇ ਕੀ ਆ, ਸੂਟ ਤਾਂ ਜਿੱਦਾਂ ਦੇ ਹੈਗੇ ਉਦਾਂ ਦੇ ਲੱਗਦੇ ਆ।
ਪਾਪਾ, ਇੱਧਰ ਹੀ ਚੱਲ ਕਿੱਦਾਂ।
ਉਹ ਮਾੜਾ ਜਿਹਾ ਫੜਾਇਓ ਅੰਦਰੋਂ।
ਕੀ?
ਇਹ ਫੋਲੀ ਇੱਕ ਕਰਦ।
ਉੱਧਰ ਚੱਲ ਉੱਧਰ।
ਦੀਦੀ ਰੋਜ਼ ਕੀ
ਅੱਗੇ ਸ਼ਾਮਾਂ ਪੈ ਗਈਆਂ, ਰੋਟੀ ਪਾਣੀ ਬਣੂਗਾ ਹੁਣ। ਜੱਸੀ ਜੱਛੋ ਸਾਡੀ ਖੇਲਦੀ ਆ।
ਅਰੇ ਦੇਖ, ਤੂੰ ਖੜਾਇਆ ਕਰ ਸਹਿ।
ਦੇਲਾ ਦੇਲਾ ਉੱਤੇ ਬੈਠੀ ਆ ਉਹ।
ਤੂੰ ਖੜਾਉਣ ਜੋਗੀ ਆ ਉਹਨੂੰ।
ਨਾ ਕਰ ਬੰਦ, ਖਲਾਰ ਦੇ ਇਹਨੂੰ।
ਸਹਿ, ਨਾ ਕਰ ਪੁੱਤ ਬੰਦ ਇਹਨੂੰ।
ਮੈਂ ਤਾਂ ਹੀ ਤਾਂ ਵਿਛਾਇਆ, ਉੱਤੇ ਬੈਠੇ ਉਹ।
ਪਾਪਾ, ਦੂਸਰੀ ਸਾਈਡ ਕਰ ਦੋ, ਉਧਰਲੀ ਸਾਈਡ ਗੰਦਾ ਬਹੁਤ ਆ।
ਉੱਤੇ ਇੱਥੇ ਵਿਛਾ ਲੈਣਾ।
ਦਾਦੀ, ਦੂਸਰੀ ਸਾਈਡ ਕੁਰਸੀ, ਇਧਰਲੀ ਸਾਈਡ ਗੰਦਾ ਬਹੁਤ ਆ।
ਉਹਨੂੰ ਥੱਲੇ ਕਰ।
ਉੱਧਰ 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 ਇਸ ਕਰਕੇ ਤਾਂ
ਉੱਤਰ। ਇਹ ਡਿੱਗ ਜਾਣਾ ਇਹਨੇ, ਇੱਥੇ ਬੈਠ।
ਇੱਧਰ।
ਚੱਲ ਸਾਰਾ ਤੂੰ ਇੱਧਰ
ਇੱਧਰੋਂ ਨਹੀਂ।
ਕਰਦੀ ਰੱਖੀ ਆ।
ਸਹਿ ਦੇ ਵਿੱਚ ਕਿਤਾ ਪਾਉਣੀ ਹੁੰਦੀ ਨਾ ਕੋਈ ਨਾ ਕੋਈ ਆ ਕੇ।
ਇੱਧਰਲੀ ਸਾਈਡ।
ਲੈ ਫੇਰ ਚੜ ਗਈ ਉੱਤੇ ਉਹ।
ਮੈਂ ਤੇ ਚੱਲ ਮੈਂ ਕਰਦੀ ਹਾਂ ਤੁਹਾਨੂੰ।
ਚੱਲ ਹੁਣ ਕਰ, ਚੱਲ ਚੱਲ ਵਿਛਾ ਹੁਣ। ਇਹ ਨਾਲ ਵੀ ਭੇਜੇਗੀ ਕੱਪੜੇ। ਚੱਲ ਹੁਣ ਵਿਛਾ ਲਾ। ਛੇਤੀ ਕਰ, ਆ ਗਈ ਉਹ। ਇਹ ਥੋੜਾ ਇੱਦਾਂ ਹੀ।
ਹਾਂਜੀ।
ਚੱਲ।
ਦਾਦੀ, ਤੇ ਸਟੱਡੀ ਟੇਬਲ ਰੱਖ ਦੋ ਹੈ।
ਕੀ ਰੱਖਣਾ?
ਤੇ ਸਟੱਡੀ ਟੇਬਲ ਰੱਖ।
ਉਹ ਰਹਿਣ ਦੇ, ਉਹ ਖਰਾਬ ਹੋ ਜਾਣਾ, ਬਾਹਰ ਕੱਢਿਆ।
ਮੈਂ ਤਾਂ ਕਹਿ ਸਟੱਡੀ ਟੇਬਲ।
ਹੈ ਦਾਦੀ, ਦਾਦੀ।
ਤੇਰੀ ਟੇਬਲ।
ਦਾਦੀ, ਚਲੋ।
ਇਹ ਨੀ ਰੱਖਣਾ ਬਾਹਰ, ਇਹ ਕੁੜੀ ਨੇ ਲੱਗਣਾ ਇਹਦੇ ਦੁਆਲੇ।
ਕੋਈ ਗੱਲ ਨਹੀਂ।
ਦੇਖ ਲਾ, ਮੰਨਦੀ ਤਾਂ ਨਹੀਂ ਇਹ।
ਕੋਈ ਗੱਲ ਨੀ।
ਨਹੀਂ, ਤੁਸੀਂ ਉਹ ਲੈ ਕੇ ਆਏ ਤੇਲ ਕਿ?
ਹੈਂ? ਚੱਲ ਪਰੇ ਪਰੇ।
ਲਿਆਉਣਾ।
ਲੈ, ਮੈਂ ਕਿਹੜੇ ਵੇਲੇ ਬਣਾਉਂਗੀ ਦਾਲ ਸਬਜ਼ੀ?
ਘਿਓ, ਤੇਲ।
ਆਹ ਉਹਦੇ ਕਰਦੀ।
ਆਹ
ਆ ਅੜ ਗਿਆ ਦੀ ਆੜ ਤਮਾਸ਼ੀ। ਪੁੱਠੇ ਕੰਮ ਕਰਦੀ ਤੂੰ, ਦੰਦ ਕੱਢਦੀ ਏ।
ਕਹਿੰਦੇ ਨਿਆਣਾ ਆਉਣਾ ਜੀ ਤੁਹਾਡੇ ਘਰੇ ਹੋਰ। ਮੈਂ ਕਿਹਾ ਬਸ ਹੀ ਕਰੋ।
ਮੈਂ ਬਰੋਬਰ ਹੀ ਆ ਜਾਊਗਾ।
ਬਰੋਬਰੀ।
ਬੱਦੋ ਬੱਦੀ, ਬੱਦੋ ਬੱਦੀ।
ਇਹ ਲੱਗਦਾ ਇਹ ਲੱਗਦਾ ਲਿਆ ਕੇ ਹਟੂਗੀ ਦਾਲ ਦੀ ਇਹ।
ਹਾਂਜੀ।
ਨਹੀਂ, ਇਹਦੇ ਕਹਿੰਦਾ ਕਿੱਦਾਂ?
ਹੈਂ?
ਮੈਂ ਸੁੱਤਾ।
ਕਰਦੀ ਬਹੁਤ ਤੇਜ਼ ਚੱਲੇ ਹੁੰਦੀ ਹੈ, ਤੁਹਾਡੇ ਮਗਰੋਂ ਬਹੁਤ ਦੇਖਦੀ ਸੀ।
ਹਾਂ।
ਹੱਸਦੀ ਦੇਖ ਕੇ ਤਾਂ ਉਹ ਸੂਟ ਵਾਲ ਦੇਖ ਕੇ ਆਦੀ ਮੇਰਾ ਸੂਟ ਉੱਪਰ ਰਹਿ ਗਿਆ ਆਹ ਉਹਦੇ।
ਆਹੋ, ਉਹ ਤਾਂ ਗਾਸ ਸੀ, ਉਹ ਟੰਗ ਹੋਇਆ ਉੱਥੇ।
ਹਾਂ। ਉਹਨਾਂ ਨਹੀਂ ਹੱਸਦੀ, ਸਕੂਟਰੀ ਨਾ ਤੁਰਦੀ ਤਾਂ ਹੱਸਦੀ ਆ।
ਸਕੂਟਰੀ ਦਾ ਅੱਧੀ ਤਾਂ ਚੱਲਦੀ ਫੇਰ ਹੱਸਦੀ ਆ ਉਹ। ਉਹ ਸਾਜਰਾ ਟੰਗ ਹੋਇਆ ਉੱਥੇ, ਮੈਂ ਦੇਖਿਆ ਨਹੀਂ।
ਹਾਂ।
ਮੈਨੂੰ ਦਿਖ ਗਿਆ ਵਾ।
ਫੇਰ ਕੀ ਕਰੀਏ ਦੇਖ ਕੇ?
ਤੂੰ ਕਿਹਾ ਤਾਂ ਨਹੀਂ ਲਾ ਦੋ।
ਕੀ ਕਰੀਏ ਦੇਖ ਕੇ ਨਾ।
ਕੋਈ ਗੱਲ ਨਹੀਂ, ਮੈਂ ਕਿਹੜਾ ਪਾਉਣਾ।
ਜੀ ਦੱਸਿਓ ਜੀ ਕਿੱਦਾਂ ਦਾ ਲੱਗਿਆ ਵਲੌਗ ਤੇ ਕਮੈਂਟ ਜ਼ਰੂਰ ਕਰਿਓ ਵਧੀਆ ਜੇ। ਤੇ ਸਾਡਾ ਵਲੌਗ ਜਿਹੜਾ ਉਹ 8:30 ਵਜੇ ਆ ਜਾਣਾ ਆ ਜੀ, 8:30 ਜਾਂ 9 ਵਜੇ ਦੇ ਵਿੱਚ ਵਿੱਚ ਪਾ ਦੇਣਾ ਆ, ਤਕਰੀਬਨ 8:30 ਵਜੇ ਆ ਜਾਣਾ ਆ। ਸਹਿਜ ਅਮਨ ਵਲੌਗ ਜਿਹੜਾ ਕਿ ਡੇਲੀ ਆਉਂਦਾ ਆ, ਡੇਲੀ ਅਪਲੋਡ ਕਰੀਦਾ ਆ ਤੇ ਬਹੁਤ ਹੀ ਘੈਂਟ ਵਲੌਗ ਆ ਉਹ ਵੀ, ਤੇ ਫਨੀ ਆ ਤੇ ਹਾਸਿਆਂ ਵਾਲਾ ਵਲੌਗ ਆ ਤੇ ਅਸੀਂ ਵੀ ਦੇਖ ਕੇ ਬਹੁਤ ਹੱਸੇ। ਤੇ ਜਿੰਨਾ ਕੁ ਐਡਿਟ ਹੋਇਆ ਆ, ਬਾਕੀ ਹੋਰ ਵੀ ਰਹਿੰਦਾ ਹੈ ਥੋੜ੍ਹਾ ਜਿਹਾ, ਉਹ ਹੁਣ ਕੰਪਲੀਟ ਕਰਕੇ ਤਾਂ ਅਸੀਂ ਅਪਲੋਡ ਕਰ ਦੇਣਾ ਆ। ਤੇ ਬਾਕੀ ਇਹ ਮੰਮੀ ਹੁਣਾਂ ਵਾਲਾ ਵਲੌਗ ਵੀ ਦੱਸਿਓ ਕਿੱਦਾਂ ਲੱਗਿਆ। ਤੇ ਤੁਹਾਨੂੰ ਇਨਫੋਰਮੇਸ਼ਨ ਜਿਹੜੀ ਵੀਡੀਓ ਚਾੜੀ ਸੀਗੀ ਉਹਦੇ 'ਚ ਮੈਂ ਕਮੈਂਟ ਰੀਡ ਕਰ ਲਏ ਆ, ਚੈੱਕ ਕਰ ਲਏ ਆ ਸਾਰੇ, ਤੇ ਉਹਦੇ ਵਿੱਚ ਵੀ ਮੈਂ ਵੀਡੀਓ ਦੋ 'ਚ ਹੋਰ ਵੀ ਥੋੜ੍ਹੇ ਬਹੁਤੇ ਕਮੈਂਟ ਆ ਜਾਣ ਤੇ ਫਿਰ ਮੈਂ ਇਕੱਠੀ ਅਪਲੋਡ ਵੀਡੀਓ ਕਰੂੰਗਾ। ਜਿਹੜੀ ਜਿਹੜੀ ਇਨਫੋਰਮੇਸ਼ਨ ਤੁਹਾਨੂੰ ਚਾਹੀਦੀ ਹੈ ਮੈਂ ਪ੍ਰੋਪਰ ਦੱਸ ਦੂੰਗਾ ਤੁਹਾਨੂੰ।
ਹਟ ਜਾ, ਹਟ ਜਾ, ਹਟ ਜਾ।
ਤੇ ਕਿਉਂਕਿ ਮੈਂ ਕਮੈਂਟਾਂ ਤੱਕ ਲਿਖਦਾ ਪਿਆ, ਜਿਹੜੇ ਜਿਹੜੇ ਤੁਹਾਡੀ ਪ੍ਰੋਬਲਮਾਂ ਹੈਗੀਆਂ ਸਾਰੀਆਂ ਦਾ ਹੱਲ ਕਰਾਂਗੇ, ਕੋਈ ਗੱਲ ਨਹੀਂ, ਸਾਰਾ ਕੁਝ ਦੱਸਾਂਗੇ। ਜਿੱਦਾਂ ਵੀ ਤੁਸੀਂ ਬਲੌਗ ਬਣਾਉਣਾ, ਕੁਛ ਵੀ ਕਰਨਾ ਆ, ਫੁੱਲ ਡਿਟੇਲ ਦੇ ਵਿੱਚ ਵੀਡੀਓ ਬਣਾ ਕੇ ਤੁਹਾਨੂੰ ਦੇਵਾਂਗੇ। ਤੇ ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਦੇਵੇ, ਤਰੱਕੀਆਂ ਦੇਵੇ। ਇੱਥੇ ਆਪਾਂ ਕਰਦੇ ਹਾਂ ਜੀ ਆਪਣੇ ਵਲੌਗ the and, ਤੇ ਇੱਦਾਂ ਹੀ ਸਾਡੇ ਵਲੌਗਸ ਨੂੰ ਪਿਆਰ ਕਰਦੇ ਰਹੋ। ਚਲੋ ਠੀਕ ਆ ਜੀ, ਬਾਏ ਬਾਏ।